all2news ਦੇ ਵਿੱਚ ਤੁਹਾਡਾ ਸਵਾਗਤ। ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਬੈਨਰ ਹੇਠ ਅੱਜ ਵੇਰਕਾ ਕੈਂਡਲ ਫੀਡ ਪਲਾਂਟ ਘਣੀਏ ਦੇ ਬਾਂਗਰ ਠੇਕਾ ਮੁਲਾਜ਼ਮ ਯੂਨੀਅਨ ਵੱਲੋਂ ਅੱਜ ਬਜਟ ਦੀਆਂ ਕਾਪੀਆਂ ਸਾੜੀਆਂ ਗਈਆਂ। ਵਰਕਰਾਂ ਵੱਲੋਂ ਅੱਜ ਪਲਾਂਟ ਦੇ ਗੇਟ ਦੇ ਬਾਹਰ ਪੰਜਾਬ ਸਰਕਾਰ ਦੇ ਬਜਟ ਦੀਆਂ ਕਾਪੀਆਂ ਫੂਕੀਆਂ ਗਈਆਂ। ਇਸ ਦੀ ਅਗਵਾਈ ਕਰਦੇ ਹੋਏ ਸੂਬਾ ਆਗੂ ਪਵਨਦੀਪ ਸਿੰਘ ਤੇ ਪ੍ਰਧਾਨ ਜਗਜੀਤ ਸਿੰਘ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਬਜਟ ਪੇਸ਼ ਕੀਤਾ ਗਿਆ, ਇਸ ਵਿੱਚ ਲੰਮੇ ਸਮੇਂ ਤੋਂ ਵੱਖ-ਵੱਖ ਵਿਭਾਗਾਂ ਵਿੱਚ ਕੰਮ ਕਰ ਰਹੇ ਆਊਟਸੋਰਸ ਮੁਲਾਜ਼ਮਾਂ ਬਾਰੇ ਗੱਲ ਨਹੀਂ ਕੀਤੀ ਗਈ। ਇਸ ਰੋਸ ਵਜੋਂ ਅੱਜ ਮਿਤੀ 1/7/2022 ਨੂੰ ਵੱਖ-ਵੱਖ ਵਿਭਾਗਾਂ ਦੇ ਗੇਟਾਂ ਬਾਹਰ ਬਜਟ ਦੀਆਂ ਕਾਪੀਆਂ ਫੂਕੀਆਂ ਗਈਆਂ ਅਤੇ ਸਰਕਾਰ ਪ੍ਰਤੀ ਆਪਣਾ ਰੋਸ ਜ਼ਾਹਿਰ ਕੀਤਾ ਗਿਆ। ਇਹਨਾਂ ਮੁਲਾਜ਼ਮਾਂ ਵੱਲੋਂ ਕਿਹਾ ਗਿਆ ਕਿ ਸਰਕਾਰ ਬਣਨ ਤੋਂ ਪਹਿਲਾਂ ਸਾਡੇ ਨਾਲ ਮੁੱਖ ਮੰਤਰੀ ਮਾਨ ਸਰਕਾਰ ਵੱਲੋਂ ਸਾਨੂੰ ਪੱਕਾ ਕਰਨ ਬਾਰੇ ਵਾਅਦਾ ਕੀਤਾ ਗਿਆ ਸੀ, ਪਰ ਹੁਣ ਤੱਕ ਸਰਕਾਰ ਵੱਲੋਂ ਸਾਨੂੰ ਲਾਰੇ ਹੀ ਲੱਗਦੇ ਨਜ਼ਰ ਆ ਰਹੇ ਹਨ। ਉਹਨਾਂ ਕਿਹਾ ਕਿ ਜੋ ਸਰਕਾਰ ਮੁਤਾਬਿਕ ਸਭ ਤੋਂ ਪਹਿਲਾਂ ਹਰਾ ਪੈਨ ਚੱਲਣਾ ਸੀ, ਉਹ ਮੁਲਾਜ਼ਮਾਂ ਨੂੰ ਪੱਕਿਆ ਕਰਨ ਲਈ ਚੱਲਣਾ ਸੀ, ਪਰ ਹੁਣ ਸਰਕਾਰ ਬਣਨ ਤੋਂ ਬਾਅਦ ਆਪ ਸਰਕਾਰ ਵੀ ਪਹਿਲਾਂ ਸਰਕਾਰਾਂ ਵਾਂਗੂ ਸਾਡੇ ਨਾਲ ਧੱਕਾ ਕਰ ਰਹੀ ਹੈ। ਇਹ ਬਦਲਾਵ ਦਾ ਕੋਈ ਰੁੱਖ ਨਜ਼ਰ ਨਹੀਂ ਆ ਰਿਹਾ। ਬੇਰੁਜ਼ਗਾਰੀ ਸਾਡੇ ਪੰਜਾਬ ਵਿੱਚ ਸਰਕਾਰਾਂ ਦੀ ਨਲਾਇਕੀ ਕਰਕੇ ਦੂਰ ਨਹੀਂ ਹੋ ਰਹੀ। ਜੇਕਰ ਅੱਜ ਸਰਕਾਰ ਚਾਹੇ ਤਾਂ ਹਰ ਘਰ ਵਿੱਚੋਂ ਬੇਰੁਜ਼ਗਾਰੀ ਦੂਰ ਹੋ ਸਕਦੀ ਹੈ। ਇਸ ਬਜਟ ਵਿੱਚ ਸਾਨੂੰ ਮਹਿਕਮੇ ਵਿੱਚ ਲਿਆਉਣ ਬਾਰੇ ਕੋਈ ਗੱਲ ਨਹੀਂ ਕੀਤੀ ਗਈ, ਨਾ ਹੀ ਕੋਈ ਸਾਡੀ ਤਨਖਾਹ ਵਧਾਉਣ ਬਾਰੇ ਜ਼ਿਕਰ ਕੀਤਾ ਗਿਆ। ਉਹਨਾਂ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਇਸ ਤੇ ਚਰਚਾ ਨਾ ਕੀਤੀ ਗਈ ਤਾਂ ਸਾਡੇ ਵੱਲੋਂ ਸੰਘਰਸ਼ ਹੋਰ ਤੇਜ਼ ਕੀਤਾ ਜਾਵੇਗਾ। ਇਸ ਮੌਕੇ ਸੂਬਾ ਪ੍ਰਧਾਨ ਪਵਨਦੀਪ ਸਿੰਘ, ਪ੍ਰਧਾਨ ਜਗਜੀਤ ਸਿੰਘ, ਮਲਕੀਤ ਸਿੰਘ, ਬਲਜੀਤ ਸਿੰਘ, ਗੁਰਪ੍ਰੀਤ ਸਿੰਘ, ਬਲਵਿੰਦਰ ਸਿੰਘ, ਚਰਨਪ੍ਰੀਤ ਸਿੰਘ, ਅਮਰਜੀਤ ਸਿੰਘ, ਪਾਲਾ ਸਿੰਘ, ਦਰਸ਼ਨ ਲਾਲ, ਸੁਖਦੇਵ ਸਿੰਘ, ਸਿਮਰਨਪ੍ਰੀਤ ਸਿੰਘ, ਜਸਵਿੰਦਰ ਸਿੰਘ, ਹਰਜੀਤ ਸਿੰਘ, ਸਾਜਨ ਅਮਨ, ਮਲਕੀਤ ਸਿੰਘ, ਹਰਮਨਪ੍ਰੀਤ ਸਿੰਘ, ਹਰਚਰਨ ਸਿੰਘ, ਰਾਜਨਪ੍ਰੀਤ ਸਿੰਘ, ਸੁਰਜੀਤ ਸਿੰਘ, ਮਨਦੀਪ ਸਿੰਘ ਆਦਿ ਸਾਰੇ ਸਾਥੀਆਂ ਵੱਲੋਂ ਰੋਸ ਪ੍ਰਦਰਸ਼ਨ ਵਿੱਚ ਸ਼ਮੂਲੀਅਤ ਕੀਤੀ ਗਈ।
ਚਾਰ ਚੁਫੇਰੇ ਨਾ ਝੁੰਡ ਜਿਹਾ ਬਣਾ ਕੇ ਖੜ ਜਾਓ। ਨਹੀਂ ਨਹੀਂ, ਕੋਈ ਗੱਲ ਨਹੀਂ। ਓਏ, ਵੀਡੀਓ ਬਣ ਬੋਲੋ ਨਾ, ਵੀਡੀਓ ਬਣਦੀ। ਕਰੇਗਾ ਮੁਰਦਾਬਾਦ। ਅੱਜ
ਪੰਜਾਬ ਸਰਕਾਰ ਦੇ ਜੋ ਬਜਟ ਪੇਸ਼ ਕੀਤਾ ਸੀਗਾ, ਉਹਦੇ ਵਿੱਚ ਮੁਲਾਜ਼ਮਾਂ ਨੂੰ ਸ਼ਾਮਲ ਨਹੀਂ ਕੀਤਾ ਗਿਆ, ਜੋ ਆਊਟਸੋਰਸ ਮੁਲਾਜ਼ਮ ਪਲਾਂਟਾਂ ਦੇ ਵਿੱਚ, ਕੇਂਦਰੀ ਸਕੀਮਾਂ ਦੇ ਵਿੱਚ, ਅਲੱਗ-ਅਲੱਗ ਕੈਟਾਗਰੀਆਂ ਦੇ ਵਿੱਚ ਕੰਮ ਕਰ ਰਹੇ ਨੇ। ਇਸ ਦੇ ਰੋਸ ਵਜੋਂ ਅੱਜ ਅਸੀਂ ਕਾਪੀਆਂ ਸਾੜੀਆਂ ਨੇ ਜਿਹੜੀਆਂ ਇਹਨਾਂ ਨੇ ਬਜਟ ਦੀਆਂ, ਵੀ ਬਜਟ ਦੇ ਵਿੱਚ ਇਹਨਾਂ ਨੇ ਕਿਹਾ ਜਿਹੜੇ ਸਾਡੇ ਠੇਕੇ ਤੇ ਕੰਮ ਕਰਦੇ ਆ ਉਹਨਾਂ ਨੂੰ ਅਸੀਂ ਪੱਕੇ ਕਰਾਂਗੇ, ਜਿਹਦੇ ਕਿ ਜੇ ਸਾਡੇ ਜਿਹੜੇ ਪਲਾਂਟਾਂ ਦੇ ਵਿੱਚ ਵਰਕਰ ਕੰਮ ਕਰਦੇ ਆ ਆਊਟਸੋਰਸ, ਇਹਨਾਂ ਨੂੰ ਸ਼ਾਮਲ ਨਹੀਂ ਕੀਤਾ ਗਿਆ। ਇਹਦਾ ਸਾਨੂੰ ਰੋਸ ਆ। ਜਿੰਨਾ ਚਿਰ ਸਰਕਾਰ ਸਾਨੂੰ ਇਸ ਕੈਟਾਗਰੀ ਦੇ ਵਿੱਚ ਸ਼ਾਮਲ ਕਰਕੇ ਪੱਕੇ ਨਹੀਂ ਕਰਦੀ, ਅਸੀਂ ਆਪਦੇ ਪੰਜਾਬ ਲੈਵਲ ਤੇ ਸਾਰੇ ਪ੍ਰੋਟੈਸਟ ਕਰਦੇ ਰਵਾਂਗੇ। ਜੋ ਵੀ ਸਾਨੂੰ ਧਰਨੇ ਮੁਜ਼ਾਹਰੇ ਸੰਘਰਸ਼ ਕਰਨੇ ਪੈਣ, ਆਪਦੇ ਹਿੱਕ ਦੇ ਜ਼ੋਰ ਤੇ ਲੜਾਂਗੇ ਸੰਘਰਸ਼, ਆਪਦੇ ਏਕੇ ਦੇ ਨਾਲ ਆਪਦੇ ਵਰਕਰਾਂ ਨੂੰ ਜਿੱਤ ਪ੍ਰਾਪਤ ਕਰਾਵਾਂਗੇ। ਇਸ ਸਰਕਾਰ ਨੇ ਜਦੋਂ ਬਣੀ ਸੀਗੀ, ਸਭ ਤੋਂ ਪਹਿਲਾਂ ਆਪ ਦਾ ਜਿਹੜਾ ਰੁਜ਼ਗਾਰ ਪੱਕੇ ਕਰਨ ਦਾ ਹੀ ਵਾਅਦਾ ਕੀਤਾ ਸੀਗਾ ਵੀ ਹਰਾ ਪੈਨ ਵਰਕਰ ਦੇ ਹੱਕ ਦੇ ਵਿੱਚ ਚੱਲੇਗਾ, ਲੇਕਿਨ ਉਹ ਹਰਾ ਪੈਨ ਦੇ ਵਿੱਚ ਮੈਨੂੰ ਲੱਗਦਾ ਸ਼ਾਹੀ ਲਾਲ ਹੋ ਗਈ ਆ ਜਿਹੜੀ ਇਹਨਾਂ ਨੇ ਵਰਕਰ ਦੇ ਹੱਕ 'ਚ ਨਹੀਂ ਚਲਾਇਆ। ਜਦੋਂ ਸੰਗਰੂਰ ਇਲੈਕਸ਼ਨ ਸੀਗੀ, ਭਗਵੰਤ ਮਾਨ ਨੇ ਖੁਦ ਗੱਡੀ 'ਚ ਅਨਾਉਂਸ ਕੀਤਾ ਸੀ ਵੀ 28 ਤਰੀਕ ਨੂੰ ਮੈਂ ਬਜਟ ਸੈਸ਼ਨ ਦੇ ਵਿੱਚ ਕੱਚੇ ਮੁਲਾਜ਼ਮਾਂ ਲਈ ਇੱਕ ਸਪੈਸ਼ਲ ਬਜਟ ਬਿੱਲ ਲੈ ਕੇ ਆ ਰਿਹਾ, ਜਿਹਦੇ ਵਿੱਚ ਉਹਨਾਂ ਦੀ ਤਨਖਾਹਾਂ 'ਚ ਵਾਧਾ ਕੀਤਾ ਜਾਊਗਾ ਘੱਟੋ ਘੱਟ 5-5 ਹਜ਼ਾਰ ਰੁਪਏ ਦਾ, ਲੇਕਿਨ ਉਹ ਵੀ ਨਹੀਂ ਕੀਤਾ ਗਿਆ। ਉਸ ਤੋਂ ਬਾਅਦ ਕਿਹਾ ਸੀਗਾ ਰੋਜ਼ਗਾਰ ਪੱਕੇ ਕਰਨ ਦੀ ਗੱਲ ਕਰਾਂਗਾ, ਉਹ ਵੀ ਨਹੀਂ ਕੀਤਾ ਗਿਆ। ਇਹਦੇ 'ਚ ਇਹਨਾਂ ਨੇ ਕਿਹਾ ਤਾਂ ਵੀ ਸਾਡੇ ਮੁਲਾਜ਼ਮ, ਹਰਪਾਲ ਸਿੰਘ ਚੀਮਾ ਜੀ ਦਾ ਬਿਆਨ ਆ ਰਿਹਾ ਵੀ ਸਾਡੇ ਮੁਲਾਜ਼ਮ, ਜੇ ਇਹਨਾਂ ਦੇ ਮੁਲਾਜ਼ਮ ਆਪਣੇ ਪੱਕੇ ਕਰਨੇ ਆ ਤੇ ਅਸੀਂ ਕੋਈ ਪਾਕਿਸਤਾਨ ਦੇ ਜਾਂ ਕਿਸੇ ਬਾਰਡਰ ਟੱਪ ਕੇ ਨਹੀਂ ਆਏ ਹੋਏ, ਅਸੀਂ ਵੀ ਇਹਨਾਂ ਦੇ ਪਲਾਂਟ ਦੇ ਵਰਕਰ ਆ, ਇਹਨਾਂ ਦੇ ਪਲਾਂਟ ਦੇ ਵਿੱਚ ਕੰਮ ਕਰਦੇ ਆ, ਸਰਕਾਰੀ ਨੁਮਾਇੰਦਿਆਂ ਦੇ ਨਾਲ ਕੰਮ ਕਰ ਰਹੇ ਹਾਂ, ਇਹਨਾਂ ਦੀ ਦੇਖ ਰੇਖ 'ਚ ਕੰਮ ਕਰ ਰਹੇ ਆ। ਤੇ ਆਪ ਦਾ ਜਿਹੜਾ ਰੋਸ ਹੈ ਅੱਜ ਜ਼ਾਹਰ ਕਰਨ ਵਾਸਤੇ ਅਸੀਂ ਅੱਜ ਪੰਜਾਬ ਸਰਕਾਰ ਦੇ ਜਿਹੜੇ ਬਜਟ ਦੀਆਂ ਕਾਪੀਆਂ ਜਲਾਈਆਂ ਨੇ। ਇਹਨਾਂ ਗੱਲਾਂ ਨਾਲ ਜੇ ਆਉਣ ਵਾਲੇ ਸਮੇਂ 'ਚ ਸਰਕਾਰ ਨੇ ਸਾਡੀ ਨਾ ਗੱਲ ਸੁਣੀ ਤਾਂ ਅਸੀਂ ਆਪ ਦਾ ਪੰਜਾਬ ਲੈਵਲ ਤੇ ਵੱਡੇ ਜਿਹੜੇ ਧਰਨੇ ਸੰਘਰਸ਼ ਜਿਹੜੇ ਆ ਉਹ ਆਪਣੇ ਜਾਰੀ ਰੱਖਾਂਗੇ। ਅਤੇ ਜਿੰਨਾ ਚਿਰ ਸਾਨੂੰ ਕੁਛ ਸਰਕਾਰ ਸਾਡੇ ਬਾਰੇ ਕੁਛ ਸੋਚਦੀ ਨਹੀਂ ਜਾਂ ਸਾਡੇ ਬਾਰੇ ਕੁਛ ਲੈ ਕੇ ਨਹੀਂ ਆਉਂਦੀ, ਨਵਾਂ ਬਿੱਲ ਨਹੀਂ ਲੈ ਕੇ ਆਉਂਦੀ ਜਾਂ ਸਾਡੇ ਵਰਕਰਾਂ ਦੀ ਤਨਖਾਹਾਂ 'ਚ ਵਾਧਾ ਨਹੀਂ ਕਰਦੀ ਜਾਂ ਇਹਨਾਂ ਦੇ ਰੁਜ਼ਗਾਰ ਨੂੰ ਰੈਗੂਲਰ ਨਹੀਂ ਕੀਤਾ ਜਾਂਦਾ, ਓਨਾ ਚਿਰ ਅਸੀਂ ਆਪਦੇ ਸੰਘਰਸ਼ ਜਿਹੜੇ ਪੰਜਾਬ ਲੈਵਲ ਤੇ ਜਾਰੀ ਰੱਖਾਂਗੇ ਜੀ।
ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾੜੇ ਬਜਟ ਲਿਆਉਣ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾੜੇ ਬਜਟ ਲਿਆਉਣ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਰਕਰ ਦਾ ਸ਼ੋਸ਼ਣ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਰਕਰ ਦਾ ਸ਼ੋਸ਼ਣ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾੜੇ ਬਜਟਾਂ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਆਊਟਸੋਰਸ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਆਊਟਸੋਰਸ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਕੱਚੇ ਵਰਕਰ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਪੱਕੇ ਰੁਜ਼ਗਾਰ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਪੱਕੇ ਰੁਜ਼ਗਾਰ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਠੇਕਾ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ।